ਸ੍ਰੀ ਵਾਹਿਗੁਰੂ ਸਾਹਿਬ ਜੀ। ਭੁਯੰਗ ਛੰਦ। ਨਮੋ ਸਾਰਦਾ ਰੂਪ ਦੋਖੰ ਹਰੰਤੇ।
ਕਵੀਰਾਜ ਭਾਈ ਸੰਤੋਖ ਸਿੰਘ ਜੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੀ ਪੋਥੀ ਦਾ ਅਗਲਾ ਅਧਿਆਇ ਆਰੰਭ ਕਰਦੇ ਹਨ। ਪਹਿਲਾ ਮੰਗਲ ਉਚਾਰਨ ਕਰਦੇ ਨੇ ਨਮੋ ਸ਼ਾਰਦਾ ਰੂਪ, ਕਿ ਮੇਰੀ ਬਾਣੀ ਰੂਪੀ ਸ਼ਾਰਦਾ ਦੇਵੀ ਨੂੰ ਨਮਸਕਾਰ ਹੈ, ਜਿਹੜੇ ਕਿ ਦੋਖੰ ਹਰੰਤੀ, ਸਾਰੇ ਦੋਖਾਂ ਨੂੰ ਹਰੰਤੀ, ਨਾਸ਼ ਕਰਨ ਵਾਲੀ ਹੈ, ਦੂਰ ਕਰਨ ਵਾਲੀ ਹੈ।
ਸਦਾ ਮੰਗਲਾ ਬੁੱਧ ਦਾਨੀ ਜਯੰਤੇ।
ਤੇ ਜਿਹੜੀ ਬਾਣੀ ਰੂਪੀ ਸ਼ਾਰਦਾ ਦੇਵੀ ਸਦਾ ਹੀ ਮੰਗਲ ਖੁਸ਼ੀਆਂ ਦੇਣ ਵਾਲੀ ਹੈ, ਆਤਮ ਵਿਸ਼ੈਣੀ ਬੁੱਧੀ ਦੇਣ ਵਾਲੀ ਹੈ ਤੇ ਸਦਾ ਹੀ ਸੰਸਾਰ ਦੇ ਅੰਦਰ ਵਿਕਾਰਾਂ ਦੇ ਉੱਪਰ ਜਿੱਤ ਪ੍ਰਾਪਤ ਕਰਾਉਣ ਵਾਲੀ ਹੈ। ਸੰਸਾਰ ਦੇ ਅੰਦਰ, ਲੋਕ ਪਰਲੋਕ ਦੇ ਅੰਦਰ ਜਿਹੜੀ ਬਾਣੀ ਜੈ ਜੈਕਾਰ ਕਰਾਉਣ ਵਾਲੀ ਹੈ।
ਭਵ ਭੈ ਹਰਾ ਦਾਸ ਕੀ ਇਛ ਪੂਰਾ।
ਤੇ ਕਵੀ ਜੀ ਲਿਖਦੇ ਹਨ ਕਿ ਹੇ ਬਾਣੀ ਰੂਪੀ ਸ਼ਾਰਦਾ ਦੇਵੀ, ਤੁਸੀਂ ਹੀ ਮੇਰੇ ਸਾਰੇ ਭੈ ਆਦਿਕ ਨਾਸ਼ ਕੀਤੇ ਹਨ, ਸਾਰੇ ਡਰਾਂ ਨੂੰ ਖਤਮ ਕੀਤਾ ਹੈ, ਸਾਰੇ ਵਿਘਨਾਂ ਦਾ ਨਾਸ਼ ਕੀਤਾ ਹੈ ਤੇ ਮੇਰੀ ਇਹ ਪਾਵਨ ਸੁੰਦਰ ਗ੍ਰੰਥ ਰਚਣ ਦੀ ਇੱਛਾ ਨੂੰ ਆਪ ਜੀਆਂ ਨੇ ਹੀ ਪੂਰਾ ਕੀਤਾ ਹੈ।
ਪ੍ਰਕਾਸ਼ੀ ਤੋਹਿ ਚੰਦੂ ਹੂੰ ਲੋਕ ਪੂਰਾ।
ਤੇ ਆਪ ਹੀ ਚੌਦਾਂ ਲੋਕਾਂ ਦੇ ਅੰਦਰ ਪ੍ਰਕਾਸ਼ ਰੂਪ ਹੋ ਰਹੀ ਹੋ। ਮੇਰੀ ਆਪ ਜੀਆਂ ਨੂੰ ਵਾਰ-ਵਾਰ ਨਮਸਕਾਰ ਹੈ। ਇਸ ਤਰ੍ਹਾਂ ਕਵੀਰਾਜ ਭਾਈ ਸੰਤੋਖ ਸਿੰਘ ਜੀ ਨੇ ਇਹ ਪਾਵਨ ਮੰਗਲ ਉਚਾਰਨ ਕੀਤਾ ਹੈ। ਹੁਣ ਜਿਵੇਂ ਅੱਗੇ ਪ੍ਰਸੰਗ ਆਉਂਦਾ ਹੈ, ਆਪ ਸੰਗਤਾਂ ਮਨੋਬਿਰਤੀਆਂ ਨੂੰ ਇਕਾਗਰ ਕਰਕੇ ਸਰਵਣ ਕਰੋ ਜੀ।
ਚੌਪਈ ਭਰਥਰ ਕੋਡੇ ਕੀਰ ਪ੍ਰਸੰਗਾ, ਸੁਨ ਸ੍ਰੀ ਅੰਗਦ ਪ੍ਰੇਮ ਉਮੰਗਾ।
ਸਤਿਗੁਰੂ ਗਰੀਬ ਨਵਾਜ ਧੰਨ ਗੁਰੂ ਅੰਗਦ ਸਾਹਿਬ ਜੀਆਂ ਨੇ ਕੌਡੇ ਰਕਸ਼ ਅਤੇ ਭਰਥਰੀ ਜੀ ਦਾ ਇਹ ਜੋ ਪਾਵਨ ਪ੍ਰਸੰਗ ਹੈ, ਇਹ ਬੜੇ ਉਤਸ਼ਾਹ ਤੇ ਪ੍ਰੇਮ ਦੇ ਨਾਲ ਸਰਵਣ ਕੀਤਾ ਹੈ।
ਲਗੇ ਸਮਾਦ ਚਟੇ ਜੁਗ ਨੈਣਾ, ਅੰਗ ਅਡੋਲ ਨਾ ਉਚਰਤ ਬੈਨਾ।
ਤੇ ਇਹ ਪਾਵਨ ਪ੍ਰਸੰਗ ਸਰਵਣ ਕਰਦਿਆਂ ਹੀ ਸਤਿਗੁਰੂ ਗੁਰੂ ਅੰਗਦ ਸਾਹਿਬ ਜੀਆਂ ਦੀ ਸਮਾਧੀ ਲੱਗ ਗਈ ਹੈ। ਦੋਵੇਂ ਨੇਤਰ ਬੰਦ ਹੋ ਗਏ ਹਨ, ਨੇਤਰ ਜੁੜ ਗਏ ਹਨ। ਸਤਿਗੁਰਾਂ ਦੇ ਅੰਗ ਅਡੋਲ ਹਨ ਤੇ ਮੁਖ ਤੋਂ ਕੋਈ ਬਚਨ ਉਚਾਰਨ ਨਹੀਂ ਕਰ ਰਹੇ ਹਨ। ਇਸ ਤਰ੍ਹਾਂ ਦੀ ਧੰਨ ਗੁਰੂ ਅੰਗਦ ਸਾਹਿਬ ਜੀਆਂ ਦੀ ਅਫੁਰ ਸਮਾਧੀ ਲੱਗ ਗਈ ਹੈ।
ਸਰੋਤਾ ਬਕਤਾ ਹਟ ਕਰ ਸਬਹੀ, ਨਿਜ ਨਿਜ ਥਾਨ ਗਏ ਚਲ ਤਬਹੀ।
ਤੇ ਉਸ ਵੇਲੇ ਫਿਰ ਜਿੰਨੇ ਵੀ ਸਰੋਤੇ ਸਨ, ਬਾਬਾ ਬੁੱਢਾ ਸਾਹਿਬ ਜੀ ਵਰਗੇ ਜਿੰਨੇ ਵੀ ਸਰੋਤੇ ਸਨ, ਉਹ ਸਾਰੇ ਹੀ ਉੱਠ ਕਰਕੇ ਆਪੋ ਆਪਣੇ ਅਸਥਾਨ ਤੇ, ਆਪੋ ਆਪਣੇ ਆਸਣਾਂ ਤੇ ਜਿੱਥੇ ਰਹਿੰਦੇ ਸਨ ਚਲੇ ਗਏ ਹਨ। ਕਿਸੇ ਨੇ ਵੀ ਕੋਈ ਉੱਥੇ ਬਚਨ ਉਚਾਰਨ ਨਹੀਂ ਕੀਤਾ। ਸਾਰੇ ਹੀ ਆਪੋ ਆਪਣੇ ਸਥਾਨਾਂ ਨੂੰ ਚਲੇ ਗਏ ਹਨ।
ਬੀਤ ਗਏ ਜਬ ਜਾਮ ਸਤਾਈ, ਤਦ ਪੁਨਾ ਚੇਤਨਤਾ ਤਨ ਆਈ।
ਤੇ ਸਤਿਗੁਰੂ ਗੁਰੂ ਅੰਗਦ ਸਾਹਿਬ ਜੀਆਂ ਦੀ ਸਮਾਧੀ ਲੱਗਿਆਂ ਹੋਇਆਂ ਸਤਾਈ ਪਹਿਰ ਬਤੀਤ ਹੋ ਗਏ ਹਨ। ਅੱਠ ਪਹਿਰਾਂ ਦਾ ਇੱਕ ਦਿਨ ਤੇ ਰਾਤ ਮਿਲ ਕਰਕੇ ਬਣਦਾ ਹੈ। ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਧੰਨ ਗੁਰੂ ਅੰਗਦ ਸਾਹਿਬ ਜੀਆਂ ਦੀ ਸਮਾਧੀ ਲੱਗਿਆਂ ਤੋਂ ਤਕਰੀਬਨ ਸਾਢੇ ਤਿੰਨ ਦਿਨਾਂ ਤੋਂ ਉੱਪਰ ਸਮਾਂ ਬਤੀਤ ਹੋ ਗਿਆ ਹੈ, ਪਰੰਤੂ ਫਿਰ ਵੀ ਸਰੀਰ ਦੇ ਵਿੱਚ ਕੋਈ ਚੇਤਨਤਾ ਨਹੀਂ ਆਈ ਹੈ। ਸਰੀਰ ਦੇ ਅੰਦਰ ਕੋਈ ਹਿਲਜੁਲ ਨਹੀਂ ਹੈ, ਕੋਈ ਬਚਨ ਮੁਖ ਤੋਂ ਉਚਾਰਨ ਨਹੀਂ ਕਰ ਰਹੇ, ਨੇਤਰ ਨਹੀਂ ਖੁੱਲੇ ਹਨ, ਅੰਗ ਹੱਥ ਪੈਰ ਨਹੀਂ ਹਿੱਲ ਰਹੇ ਹਨ। ਇਸ ਤਰ੍ਹਾਂ ਸਰੀਰ ਜਿਹੜਾ ਹੈ ਅਫੁਰ ਸਮਾਧੀ ਦੇ ਅੰਦਰ ਨਿਰੰਤਰ ਜੁੜਿਆ ਹੋਇਆ ਹੈ।
ਖਾਨ ਪਾਨ ਇਸ਼ਨਾਨ ਬਹੀਨੇ, ਬਿਤੇ ਆਸਨ ਏਕ ਅਸੀਨੇ।
ਤੇ ਇਸ ਤਰ੍ਹਾਂ ਹੀ ਅਫੁਰ ਸਮਾਧੀ ਦੇ ਅੰਦਰ ਇੱਕ ਆਸਣ ਦੇ ਉੱਪਰ ਬੈਠਿਆਂ ਹੀ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੂੰ ਸਤਾਈ ਪਹਿਰ ਤੋਂ ਵੱਧ ਸਮਾਂ ਬਤੀਤ ਹੋ ਗਿਆ ਹੈ। ਇਹਨਾਂ ਸਤਾਈ ਪਹਿਰਾਂ ਦੇ ਵਿੱਚ ਨਾ ਤਾਂ ਪ੍ਰਸ਼ਾਦਾ ਛਕਿਆ ਹੈ, ਨਾ ਹੀ ਸਤਿਗੁਰੂ ਜੀ ਨੇ ਕੋਈ ਜਲ ਪਾਨ ਕੀਤਾ ਹੈ ਤੇ ਨਾ ਹੀ ਇਸ਼ਨਾਨ ਆਦਿਕ ਕੋਈ ਕਿਰਿਆ ਕੀਤੀ ਹੈ। ਭਾਵ ਸਰੀਰ ਦੀ ਹਿਲਜੁਲ ਤੋਂ ਬਿਨਾਂ, ਕਿਰਿਆ ਤੋਂ ਬਿਨਾਂ ਇਸ ਤਰ੍ਹਾਂ ਸਤਾਈ ਪਹਿਰ ਬਤੀਤ ਹੋ ਗਏ ਨੇ ਤੇ ਮਨ ਸੁਰਤ ਕੇਵਲ ਇੱਕ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜੁੜੀ ਹੋਈ ਹੈ।
ਭੈ ਕਰ ਕੋਇ ਨ ਸਕਹਿ ਬੁਲਾਈ, ਪੈਸੇ ਪਾਸ ਬਿਖੈ ਦ੍ਰਿਗ ਲਾਈ।
ਤੇ ਸਤਿਗੁਰੂ ਗਰੀਬ ਨਵਾਜ ਜੀਆਂ ਦਾ ਸਾਰਿਆਂ ਦੇ ਹਿਰਦੇ ਵਿੱਚ ਬੜਾ ਡਰ ਹੈ।
ਕਿ ਕਿਤੇ ਸਾਡੇ ਕਰਕੇ ਇਹਨਾਂ ਦੀ ਇਹ ਸਮਾਧੀ ਨਾ ਖੁੱਲ ਜਾਵੇ, ਕਿਉਂਕਿ ਕਹਿੰਦੇ ਨੇ ਕਿ ਇੱਕ ਬ੍ਰਹਮ ਗਿਆਨੀ ਦੀ ਸਮਾਧੀ ਖੁੱਲਣ ਦਾ ਬਹੁਤ ਵੱਡਾ ਦੋਸ਼ ਲੱਗਦਾ ਹੈ। ਕਿਸੇ ਦੀ ਸਮਾਧੀ, ਕਿਸੇ ਦੀ ਸੁਰਤ ਜੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀ ਹੋਵੇ ਤੇ ਬਹੁਤ ਵੱਡਾ ਪਾਪ ਲੱਗਦਾ, ਬਹੁਤ ਵੱਡਾ ਦੋਸ਼ ਲੱਗਦਾ ਹੈ। ਇਸੇ ਕਰਕੇ ਸਿਆਣੇ ਮਨੁੱਖ ਕਹਿੰਦੇ ਹਨ ਕਿ ਜੇ ਕਿਸੇ ਸੁੱਤੇ ਬੰਦੇ ਨੂੰ ਵੀ ਉਠਾਉਣਾ ਹੋਵੇ ਤੇ ਉਸ ਦੇ ਕੋਲ ਵੀ ਜਾ ਕਰਕੇ ਰੌਲਾ ਨਹੀਂ ਪਾਉਣਾ ਚਾਹੀਦਾ। ਉਸ ਦੇ ਪੈਰਾਂ ਨੂੰ ਹੱਥ ਲਾ ਕਰਕੇ ਤੇ ਪੈਰਾਂ ਤੋਂ ਫੜ ਕਰਕੇ ਉਸ ਨੂੰ ਉਠਾਉਣਾ ਚਾਹੀਦਾ ਹੈ, ਕਿਉਂਕਿ ਹੋ ਸਕਦਾ ਹੈ ਉਸ ਸੁਖੋਪਤ ਅਵਸਥਾ ਦੇ ਵਿੱਚ, ਗੂੜ੍ਹੀ ਨੀਂਦ ਦੇ ਵਿੱਚ ਉਸ ਦੀ ਸਮਾਧੀ ਇੱਕ ਅਕਾਲ ਪੁਰਖ ਦੇ ਨਾਲ ਜੁੜੀ ਹੋਵੇ। ਹੋ ਸਕਦਾ ਹੈ ਕਿ ਉਹਦੀ ਬਿਰਤੀ ਇੱਕ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਜੁੜੀ ਹੋਵੇ, ਤੇ ਜਦੋਂ ਸਮਾਧੀ ਜੁੜੀ ਹੋਵੇ, ਸੁਰਤ ਜੁੜੀ ਹੋਵੇ, ਉਹਦੇ ਵਿੱਚ ਆ ਕਰਕੇ ਜਿਹੜਾ ਕੋਈ ਰੁਕਾਵਟ ਪਾਉਂਦਾ ਹੈ ਉਸ ਨੂੰ ਬਹੁਤ ਵੱਡਾ ਦੋਸ਼ ਲੱਗਦਾ ਹੈ, ਬੜਾ ਵੱਡਾ ਪਾਪ ਲੱਗਦਾ ਹੈ। ਇਸ ਕਰਕੇ ਪੈਰ ਤੋਂ, ਚਰਨ ਤੋਂ ਫੜ ਕਰਕੇ ਉਸ ਨੂੰ ਉਠਾਉਣਾ ਚਾਹੀਦਾ ਹੈ, ਤਾਂ ਜੋ ਇੱਕ ਤਾਂ ਵਾਹਿਗੁਰੂ ਪਰਮੇਸ਼ਰ ਦੀ ਲੱਗੀ ਹੋਈ ਸਮਾਧੀ ਦੇ ਵਿੱਚ ਵੀ ਕੋਈ ਫਰਕ ਨਹੀਂ ਪੈਂਦਾ, ਤੇ ਦੂਸਰਾ ਚਰਨਾਂ ਨੂੰ ਹੱਥ ਲਾਉਣ ਦੇ ਨਾਲ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਵੀ ਹੱਥ ਜੁੜ ਜਾਂਦੇ ਹਨ, ਲੱਗ ਜਾਂਦੇ ਹਨ। ਇਸ ਕਰਕੇ ਧੰਨ ਗੁਰੂ ਅੰਗਦ ਸਾਹਿਬ ਜੀਆਂ ਦੀ ਅਫੁਰ ਸਮਾਧੀ ਲੱਗੀ ਹੋਈ ਹੈ ਤੇ ਕੋਈ ਵੀ ਉਹਨਾਂ ਦੀ ਇਹ ਸਮਾਧੀ ਤੋੜਨ ਦਾ ਸਾਹਸ ਨਹੀਂ ਕਰਦਾ ਹੈ। ਜਿਹੜਾ ਕੋਈ ਵੀ ਜਾਂਦਾ ਹੈ, ਨੇਤਰ ਲਗਾ ਕਰਕੇ ਇੱਕ ਟਿਕ ਟਿਕੀ ਨਿਗਾਹ ਦੇ ਨਾਲ ਧੰਨ ਗੁਰੂ ਅੰਗਦ ਸਾਹਿਬ ਵੱਲ ਦੇਖਦੇ ਰਹਿੰਦੇ ਹਨ। ਉਹਨਾਂ ਨੂੰ ਬੁਲਾਉਣ ਦਾ, ਉਹਨਾਂ ਦੀ ਸਮਾਧੀ ਖੋਲਣ ਦਾ ਕਿਸੇ ਦੇ ਅੰਦਰ ਸਾਹਸ ਨਹੀਂ ਹੈ।
ਬਹਿਰੋ ਛੁਟੇ ਸਮਾਦ ਅਨੰਦਾ, ਉਠ ਕਰ ਮਜਨ ਕੀਨ ਮੁਕੰਦਾ।
ਤੇ ਫਿਰ ਜਦੋਂ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਸਮਾਧ ਖੁੱਲੀ ਹੈ, ਸਰੀਰ ਚੇਤਨਤਾ ਦੇ ਵਿੱਚ ਆਇਆ ਹੈ, ਤੇ ਫਿਰ ਉੱਠ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਸ਼ਨਾਨ ਪਾਣੀ ਕੀਤਾ ਹੈ, ਆਪਣੀ ਨਿਤ ਕਿਰਿਆ ਕੀਤੀ ਹੈ।
ਖਾਨ ਪਾਨ ਕਰ ਕੈ ਨਿਜ ਸਭ ਹੀ, katha ਸਮਾਜ ਬੁਲਾਵਾ ਤਬ ਹੀ।
ਤੇ ਫਿਰ ਜਲ ਪਾਣ ਕਰਕੇ, ਪ੍ਰਸ਼ਾਦਾ ਭੋਜਨ ਛਕ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਨਿਤਾ ਪ੍ਰਤੀ ਦੀ ਤਰ੍ਹਾਂ katha ਸਮਾਜ ਬੁਲਾਇਆ ਹੈ। ਭਾਵ ਕਿ ਜਿਹੜੇ ਸਰੋਤੇ ਹਨ, ਫਿਰ ਵਕਤੇ ਹਨ, ਫਿਰ ਲਿਖਾਰੀ ਹਨ, ਫਿਰ ਜਿਹੜੇ ਪ੍ਰਬੰਧਕ ਆਦਿਕ ਹਨ, ਇਹਨਾਂ ਸਾਰਿਆਂ ਨੂੰ ਧੰਨ ਗੁਰੂ ਅੰਗਦ ਸਾਹਿਬ ਜੀਆਂ ਨੇ ਬੁਲਾਇਆ ਹੈ।
ਸਰੋਤਾ ਬਕਤਾ ਸਭ ਚਲ ਆਏ, ਨਿਜ ਨਿਜ ਆਸਨ ਬੈਠ ਸੁਹਾਏ।
ਤੇ ਫਿਰ ਜਿੰਨੇ ਵੀ ਸਰੋਤੇ ਸਨ, ਜਿੰਨੇ ਵੀ ਵਕਤੇ katha ਕਹਿਣ ਵਾਲੇ ਭਾਈ ਬਾਲਾ ਜੀ ਦੇ ਸਮੇਤ, ਫਿਰ ਜਿੰਨੇ ਵੀ ਲਿਖਾਰੀ ਸਨ, ਪ੍ਰਬੰਧਕ ਸਨ, ਇਹ ਸਾਰੇ ਉੱਥੇ ਚੱਲ ਕਰਕੇ ਆਏ ਹਨ ਤੇ ਸਾਰੇ ਆਪੋ ਆਪਣੇ ਆਸਣਾਂ ਤੇ ਆ ਕਰਕੇ ਬੈਠੇ ਹਨ।
katha ਕਥਨ ਲਾਗਿਓ ਤਬ ਬਾਲਾ, ਸ੍ਰੀ ਅੰਗਦ ਜੀ ਸੁਨਹਿ ਕਿਰਪਾਲਾ।
ਭਾਈ ਬਾਲਾ ਜੀ ਉਸ ਸਮੇਂ ਫਿਰ katha ਅੱਗੇ ਸੁਣਾਉਣ ਲੱਗ ਪਏ ਹਨ ਤੇ ਕਿਰਪਾਲੂ ਸਤਿਗੁਰੂ ਧੰਨ ਗੁਰੂ ਅੰਗਦ ਸਾਹਿਬ ਜੀ ਇਹ ਪਾਵਨ katha ਨੂੰ ਸਰਵਣ ਕਰ ਰਹੇ ਹਨ।
ਗਵਨੇ ਮੁਕਤ ਉਤਾਰਾ, ਜਹ ਕਾਨਨ ਦਾਰਨ ਹੈ ਸਗਰਾ।
ਭਾਈ ਬਾਲਾ ਜੀ ਅੱਗੇ katha ਉਚਾਰਨ ਕਰ ਰਹੇ ਹਨ, ਰਾਖਸ਼ ਕੋ ਇਵ ਕੀਨ ਉਧਾਰਾ। ਇਸ ਤਰ੍ਹਾਂ ਕੌਡੇ ਰਾਖਸ਼ ਦਾ ਉਧਾਰ ਕਰਕੇ ਆਗੇ ਗਵਨੇ ਮੁਕਤ ਉਦਾਰਾ। ਮੁਕਤੀ ਦੇ ਦਾਤੇ ਧੰਨ ਸਤਿਗੁਰੂ ਗਰੀਬ ਨਵਾਜ ਸ੍ਰੀ gurunanakdevji ਇਸ ਤਰ੍ਹਾਂ ਕੌਡੇ ਰਾਖਸ਼ ਦਾ ਉਧਾਰ ਕਰਕੇ ਤੇ ਅੱਗੇ ਪਹੁੰਚੇ ਹਨ, ਜਿੱਥੇ ਬਹੁਤ ਵੱਡਾ ਬਹੁਤ ਭਾਰੀ ਜੰਗਲ ਹੈ।
ਜਿਹ ਕਾਨਨ ਦਾਰਨ ਹੈ ਸਗਰਾ, ਨਿਕਟ ਨ ਜਾਕੇ ਕਹਿਠੈ ਨਗਰਾ।
ਤੇ ਜਿਸ ਜੰਗਲ ਦੇ ਨੇੜੇ ਤੇੜੇ ਕੋਈ ਨਗਰ ਨਹੀਂ ਹੈ, ਉਸ ਬਹੁਤ ਵੱਡੇ, ਬਹੁਤ ਭਾਰੀ, ਬਹੁਤ ਸੰਘਣੇ ਜੰਗਲ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਜੀ ਪਹੁੰਚੇ ਹਨ।
ਮੰਦ ਮੰਦ ਤਹ ਕੀਨ ਪਿਆਨਾ, ਤਹ ਛਿਨ ਕਹਿਨ ਲਗਾ ਮਰਦਾਨਾ।
ਤੇ ਸਤਿਗੁਰੂ ਗਰੀਬ ਨਵਾਜ ਹੌਲੀ ਹੌਲੀ ਚੱਲੇ ਜਾ ਰਹੇ ਹਨ। ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਕਹਿਣ ਲੱਗੇ ਹਨ।
ਹੇ ਪ੍ਰਭ ਮੋ ਕੋ ਛੁਦਾ ਸੰਤਾਇਓ, ਬੀਤੇ ਕਤਿਕ ਦਿਨ ਅਸਨ ਨ ਖਾਇਓ।
ਸਤਿਗੁਰੂ ਜੀ ਨੂੰ ਕਹਿਣ ਲੱਗੇ, ਸਤਿਗੁਰੂ ਗਰੀਬ ਨਵਾਜ, ਮੈਨੂੰ ਬੜੀ ਭੁੱਖ ਲੱਗੀ ਹੈ, ਕਿਉਂਕਿ ਬਹੁਤ ਦਿਨ ਬਤੀਤ ਹੋ ਗਏ, ਮੁਖ ਦੇ ਵਿੱਚ ਕੋਈ ਪ੍ਰਸ਼ਾਦਾ ਨਹੀਂ ਪਾਇਆ, ਕੋਈ ਅੰਨ ਦਾ ਟੁਕੜਾ ਨਹੀਂ ਪਾਇਆ ਹੈ, ਭੋਜਨ ਨਹੀਂ ਛਕਿਆ ਹੈ, ਇਸ ਕਰਕੇ ਮੈਨੂੰ ਬਹੁਤ ਭੁੱਖ ਲੱਗੀ ਹੈ, ਭੁੱਖ ਨੇ ਤੰਗ ਕੀਤਾ ਹੋਇਆ ਹੈ।
ਚੱਲ ਨ ਸਕੋ ਇਕ ਪੈਰ ਅਗਾਰੀ, ਨਿਕਟ ਨ ਪੁਨ ਨਿਕਟ ਨ ਪੁਰ ਚਹੁ ਦਿਸ਼ ਬਨਵਾਰੀ।
ਤੇ ਸਤਿਗੁਰੂ ਜੀ ਨੂੰ ਕਹਿਣ ਲੱਗੇ, ਸਤਿਗੁਰੂ ਜੀ, ਹੁਣ ਮੈਂ ਇੱਥੋਂ ਇੱਕ ਪੈਰ ਵੀ ਅੱਗੇ ਨਹੀਂ ਚੱਲ ਸਕਾਂਗਾ ਤੇ ਨਾ ਹੀ ਇਸ ਨਗਰ ਦੇ ਨੇੜੇ ਤੇੜੇ ਚਾਰੇ ਪਾਸੇ ਕੋਈ ਨਗਰ ਦਿਸਦਾ ਹੈ। ਇਸ ਜੰਗਲ ਦੇ ਆਸੇ-ਪਾਸੇ ਨੇੜੇ ਤੇੜੇ ਕੋਈ ਨਗਰ ਵੀ ਨਹੀਂ ਦਿਸਦਾ ਹੈ ਜਿੱਥੇ ਜਾ ਕਰਕੇ ਕੋਈ ਭੋਜਨ ਪ੍ਰਸ਼ਾਦਾ ਛਕ ਲਈਏ, ਜਿੱਥੇ ਜਾ ਕਰਕੇ ਕੋਈ ਰੋਟੀ ਦਾ ਟੁੱਕ ਮਿਲ ਜਾਵੇ, ਕੋਈ ਪਾਣੀ ਆਦਿਕ ਮਿਲ ਜਾਵੇ। ਐਸਾ ਕੋਈ ਨਗਰ ਵੀ ਇਸ ਵੱਡੇ ਜੰਗਲ ਦੇ ਨੇੜੇ ਨਹੀਂ ਦਿਸਦਾ ਹੈ।
ਸੁਨ ਬੋਲੇ ਬੇਦੀ ਕੁਲਦੀਪਾ, ਧੀਰ ਧਰਹੁ ਹੈ ਨਗਰ ਸਮੀਪਾ।
ਤੇ ਇਸ ਤਰ੍ਹਾਂ ਸੁਣ ਕਰਕੇ ਬੇਦੀਆਂ ਦੇ ਕੁਲ ਦੇ ਦੀਵਾ ਸਰੂਪ ਧੰਨ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਆਪਣੇ ਹਿਰਦੇ ਵਿੱਚ ਧੀਰਜ ਰੱਖੋ, ਇੱਥੇ ਨੇੜੇ ਹੀ ਇੱਕ ਨਗਰ ਹੈ ਤੇ ਉਸ ਨਗਰ ਦੇ ਵਿੱਚ ਚੱਲ ਕਰਕੇ ਪ੍ਰਸ਼ਾਦਾ ਪਾਣੀ ਛਕ ਲਿਓ।
ਇਵ ਵਿਲਾਮ ਦੇ ਕਰਤ ਪਿਆਨਾ, ਗਏ ਉਲੰਘ ਸਰਬ ਉਦਿਆਨਾ।
ਇਸ ਤਰ੍ਹਾਂ ਭਾਈ ਮਰਦਾਨੇ ਦਾ ਮਨ ਪਰਚਾਉਂਦੇ ਹੋਏ ਧੰਨ ਗੁਰੂ ਨਾਨਕ ਸਾਹਿਬ ਜੀ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਇਹ ਸਾਰੇ ਜੰਗਲ ਨੂੰ ਪਾਰ ਕਰ ਗਏ ਹਨ।
ਤੀਨ ਕੋਸ ਤੇ ਨਗਰ ਸੁਹਾਵਾ, ਮਰਦਾਨੇ ਕੋ ਪ੍ਰਭੂ ਦਿਖਾਵਾ।
ਤੇ ਫਿਰ ਉੱਥੋਂ ਤਿੰਨ ਕੋਹ ਦੂਰ ਇੱਕ ਸੋਭਨੀਕ ਬੜਾ ਸੁੰਦਰ ਨਗਰ ਦਿਸਿਆ ਹੈ, ਜਿਹੜਾ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਭਾਈ ਮਰਦਾਨੇ ਨੂੰ ਦਿਖਾਇਆ ਕਿ ਉਹ ਦੇਖ, ਉਹ ਇੱਕ ਸੁੰਦਰ ਨਗਰ ਹੈ ਤੇ ਉੱਥੇ ਜਾ ਕਰਕੇ ਤੇਰੀ ਭੁੱਖ ਦਾ ਕੋਈ ਪ੍ਰਬੰਧ ਹੀਲਾ ਹੋ ਜਾਵੇਗਾ।
ਸੁੰਦਰਪੁਰ ਦੇਖੋ ਬਲ ਊਚੇ, ਸੁੰਦਰਪੁਰ ਦੇਖੋ ਥਲ ਊਚੇ, ਖਾਹੋ ਅਸਨ ਤਹ ਚਲੋ ਪਹੂਚੇ।
ਤੇ ਸਤਿਗੁਰੂ ਜੀ ਕਹਿਣ ਲੱਗੇ, ਉਹ ਉੱਚੇ ਪਹਾੜ ਦੇ ਉੱਪਰ ਇੱਕ ਬੜਾ ਸੋਹਣਾ ਨਗਰ ਹੈ ਤੇ ਉੱਥੇ ਚੱਲ ਕਰਕੇ ਤੁਸੀਂ ਪ੍ਰਸ਼ਾਦਾ ਪਾਣੀ ਛਕ ਲਵੋ।
ਸੁਨ ਬੋਲਿਓ ਹੇ ਪ੍ਰਭ ਗੁਣ ਖਾਨੀ, ਮਮ ਸਰੀਰ ਭਾ ਬਲ ਤੇ ਹਾਨੀ।
ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਕਹਿਣ ਲੱਗੇ, ਸਤਿਗੁਰੂ ਜੀ, ਮੇਰਾ ਸਰੀਰ ਤੇ ਹੁਣ ਬਲ ਤੋਂ ਰਹਿਤ ਹੋ ਗਿਆ, ਮੇਰੇ ਸਰੀਰ ਦੇ ਅੰਦਰ ਹੁਣ ਤੁਰਨ ਦੀ ਸ਼ਕਤੀ ਨਹੀਂ ਰਹਿ ਗਈ, ਸਮਰੱਥਾ ਨਹੀਂ ਰਹਿ ਗਈ ਹੈ।
ਮ੍ਰਿਤੁ ਹੈ ਪਰਿਓ ਰਹਿ ਕਿਹ ਥਾਨਾ, ਸਭ ਬਿਧ ਮੈਂ ਨਿਰਣੈ ਕਰ ਜਾਨਾ।
ਮੈਂ ਤੇ ਹੁਣ ਸਾਰਿਆਂ ਤਰ੍ਹਾਂ ਨਿਰਣਾ ਕਰਕੇ ਇਸ ਤਰ੍ਹਾਂ ਜਾਣ ਲਿਆ ਹੈ ਕਿ ਕਿਤੇ ਤੁਰੇ ਜਾਂਦੇ ਮੇਰਾ ਸਰੀਰ ਮਰ ਕੇ ਇੱਕ ਥਾਂ ਤੇ ਪਿਆ ਰਹੇਗਾ, ਪਤਾ ਨਹੀਂ ਕਦੋਂ ਮੇਰੇ ਪ੍ਰਾਣ ਨਿਕਲ ਜਾਣ, ਮੇਰੇ ਅੰਦਰ ਹੁਣ ਚੱਲਣ ਦੀ ਤੁਰਨ ਦੀ ਸ਼ਕਤੀ ਨਹੀਂ ਰਹਿ ਗਈ ਹੈ।
ਕੀਨ ਖੁਦਾਈ ਅਬਹਿ ਮ੍ਰਿਤ ਮੋਰੀ, ਜਗ ਜੀਵਨ ਤੇ ਟੂਟੇ ਡੋਰੀ।
ਹੇ ਸਤਿਗੁਰੂ ਗਰੀਬ ਨਵਾਜ਼, ਮੇਰੀ ਹੁਣ ਜੀਵਨ ਦੇ ਨਾਲੋਂ ਡੋਰ ਟੁੱਟ ਗਈ ਹੈ। ਅਕਾਲ ਪੁਰਖ ਨੇ, ਖੁਦਾ ਨੇ ਹੁਣ ਮੇਰੀ ਮੌਤ ਦਾ ਪ੍ਰਬੰਧ ਸਮਝੋ ਕਰ ਦਿੱਤਾ ਹੈ। ਹੁਣ ਮੇਰੀ ਮੌਤ ਹੋ ਜਾਵੇਗੀ ਤੇ ਮੈਂ ਕਿਤੇ ਮਰ ਕੇ ਪਿਆ ਰਵਾਂਗਾ।
ਆਇਓ ਨਗਰ ਤਹਾਂ ਕਿਆ ਹੋਏ, ਚੀਰ ਗੰਠ ਹਮ ਦਾਮ ਨ ਕੋਏ।
ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਕਹਿਣ ਲੱਗੇ, ਹੇ ਸਤਿਗੁਰੂ ਗਰੀਬ ਨਵਾਜ਼, ਆਏ ਨਗਰ ਤਹਾਂ ਕਿਆ ਹੋਏ। ਜੇ ਨਗਰ ਨੇੜੇ ਆ ਵੀ ਗਿਆ ਤੇ ਫਿਰ ਕੀ ਹੋਵੇਗਾ? ਜੇ ਆਪਾਂ ਨਗਰ ਦੇ ਵਿੱਚ, ਸ਼ਹਿਰ ਦੇ ਵਿੱਚ ਪਹੁੰਚ ਵੀ ਗਏ ਤੇ ਕੀ ਹੋਵੇਗਾ? ਚੀਰ ਗੰਠ ਹਮ ਦਾਮ ਨ ਕੋਏ, ਸਾਡੇ ਪੱਲੇ ਤੇ ਕੋਈ ਦਮੜਾ ਵੀ ਨਹੀਂ ਹੈ।
ਸਾਡੇ ਕੋਲ ਤੇ ਕੋਈ ਧਨ ਟਕਾ ਵੀ ਨਹੀਂ ਹੈ, ਕੋਈ ਪੈਸਾ ਵੀ ਨਹੀਂ ਹੈ ਜਿਹਦੇ ਨਾਲ ਅਸੀਂ ਧਨ ਖਰੀਦ, ਜਿਸ ਦੇ ਨਾਲ ਅਸੀਂ ਪ੍ਰਸ਼ਾਦਾ ਪਾਣੀ ਖਰੀਦ ਸਕੀਏ। ਸ਼ਹਿਰ ਦੇ ਵਿੱਚ ਤੇ ਕੋਈ ਇਸ ਤਰ੍ਹਾਂ ਨਹੀਂ ਦੇਵੇਗਾ। ਇਸ ਤਰ੍ਹਾਂ ਸਤਿਗੁਰੂ ਜੀ ਸ਼ਹਿਰ ਨੇੜੇ ਆ ਕਰਕੇ ਵੀ ਕੀ ਹੋਵੇਗਾ, ਕਿਉਂਕਿ ਸਾਡੇ ਕੋਲ ਕੋਈ ਧਨ, ਕੋਈ ਦਮੜਾ ਕੁਝ ਵੀ ਨਹੀਂ ਹੈ।
ਬਿਨਾ ਲਈਏ ਕੋ ਦੇਵੈ ਨਾਹੀ, ਕੈਸੇ ਖਾਉ ਅਸਨਪੁਰ ਮਾਹੀ।
ਤੇ ਸਤਿਗੁਰੂ ਗਰੀਬ ਨਵਾਜ ਨੂੰ ਕਹਿਣ ਲੱਗੇ, ਸਤਿਗੁਰੂ ਜੀ ਇਹ ਧਨ ਲਏ ਬਿਨਾਂ ਤੇ ਸ਼ਹਿਰ ਦੇ ਵਿੱਚ ਕੋਈ ਪਾਣੀ ਦੀ ਘੁੱਟ ਵੀ ਨਹੀਂ ਦੇਵੇਗਾ, ਤੇ ਕਿਵੇਂ ਸ਼ਹਿਰ ਦੇ ਵਿੱਚ ਬਿਨਾਂ ਧਨ ਤੋਂ ਭੋਜਨ ਛਕਾਂਗੇ, ਕਿਵੇਂ ਪ੍ਰਸ਼ਾਦੇ ਦਾ ਪ੍ਰਬੰਧ ਹੋਵੇਗਾ? ਇਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਭਾਈ ਮਰਦਾਨਾ ਜੀ ਪੁੱਛ ਰਹੇ ਹਨ।
ਸ੍ਰੀ ਗੁਰ ਸੁਨੇ ਵਾਕ ਅਸ ਜਬਹਿ, ਪਗ ਸੋ ਰੇਤ ਪਰੋਰੇ ਤਬਹਿ।
ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਆਂ ਨੇ ਭਾਈ ਮਰਦਾਨੇ ਦੇ ਇਸ ਤਰ੍ਹਾਂ ਦੇ ਬਚਨ ਸਰਵਣ ਕੀਤੇ ਤੇ ਬਚਨ ਸੁਣ ਕਰਕੇ ਸਤਿਗੁਰਾਂ ਨੇ ਆਪਣੇ ਪੈਰ ਦੇ ਅੰਗੂਠੇ ਨਾਲ ਜਿੱਥੇ ਖੜੇ ਸਨ ਉਸ ਅਸਥਾਨ ਤੇ ਹੀ, ਉੱਥੇ ਹੀ ਪੈਰ ਦੇ ਅੰਗੂਠੇ ਨਾਲ ਰੇਤ ਨੂੰ ਫਰੋਲਿਆ ਹੈ।
ਨਿਕਸਾ ਤਿਹ ਤੇ ਅਤਭੁਤ ਲਾਲ, ਜਾ ਕੇ ਸੋਭਾ ਦਿਪਤ ਵਿਸਾਲ।
ਤੇ ਸਤਿਗੁਰਾਂ ਦੇ ਪੈਰ ਦੇ ਅੰਗੂਠੇ ਦੇ ਨਾਲ ਫਰੋਲਣ ਕਰਕੇ ਉਸ ਰੇਤ ਦੇ ਵਿੱਚੋਂ ਇੱਕ ਬੜਾ ਹੀ ਸੁੰਦਰ, ਬੜਾ ਅਦਭੁਤ, ਜਿਹੜਾ ਹੈਰਾਨ ਕਰਨ ਵਾਲਾ ਹੋਵੇ, ਬੇਸ਼ਕੀਮਤੀ ਲਾਲ ਨਿਕਲਿਆ, ਜਿਸ ਦੀ ਬਹੁਤ ਚਮਕ ਹੈ, ਬੜੀ ਸ਼ੋਭਾ ਹੈ।
ਬੰਧਨ ਗੰਠ ਚਹु ਮਰਦਾਨਾ, ਲੈ ਬੰਧਹੁ ਨਿਜ ਚੀਰ ਸੰਗਾਨਾ।
ਤੇ ਸਤਿਗੁਰੂ ਜੀ ਭਾਈ ਮਰਦਾਨੇ ਨੂੰ ਪੁੱਛਣ ਲੱਗੇ, ਭਾਈ ਮਰਦਾਨਾ ਜੀ, ਕੀ ਤੁਸੀਂ ਇਸ ਲਾਲ ਨੂੰ ਆਪਣੇ ਪੱਲੇ ਦੇ ਨਾਲ ਬੰਨਣਾ ਚਾਹੁੰਦੇ ਹੋ? ਇਸ ਲਾਲ ਨੂੰ ਆਪਣੇ ਪੱਲੇ ਦੇ ਨਾਲ ਬੰਨ੍ਹ ਲਵੋ। ਲੈ ਬੰਧਹੁ ਨਿਜ ਚੀਰ ਸੰਗਾਨਾ, ਆਪਣੇ ਬਸਤਰ ਦੇ, ਆਪਣੇ ਕੱਪੜੇ ਦੇ ਨਾਲ ਇਸ ਨੂੰ ਬੰਨ੍ਹ ਲਵੋ।
ਧਰਹੁ ਧੀਰ ਉਰ ਕਰਹੁ ਪਇਆਨਾ, ਥੋਰ ਪੰਥ ਢਿਕ ਹੈ ਪੁਰ ਥਾਨਾ।
ਤੇ ਇਸ ਨੂੰ ਆਪਣੇ ਪੱਲੇ ਦੇ ਨਾਲ ਬੰਨ੍ਹ ਕਰਕੇ ਹਿਰਦੇ ਵਿੱਚ ਧੀਰਜ ਧਾਰਨ ਕਰਕੇ ਚੱਲੋ। ਅੱਗੇ ਥੋੜੀ ਦੂਰ ਤੇ ਹੀ ਇੱਕ ਨਗਰ ਹੈ, ਉਸ ਨਗਰ ਦੇ ਵਿੱਚ ਜਾ ਕਰਕੇ ਤੇ ਫੇਰ ਇਸ ਦਾ ਮੁੱਲ ਲੈਣਾ ਕਰਾਂਗੇ, ਕੋਈ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਹੋ ਜਾਵੇਗਾ।
ਦੋਹਰਾ। ਇਹ ਪਾਹੁਨ ਕਿਆ ਕਾਜ ਹੈ, ਕਛੂ ਨ ਦੇਵਹਿ ਕੋਏ।
ਤੇ ਭਾਈ ਮਰਦਾਨਾ ਜੀ ਅਣਜਾਣ ਮੱਤ ਵਾਲੇ ਹਨ, ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਕਲਾ ਨੂੰ ਜਾਣਦੇ ਵੀ ਹਨ, ਪਰ ਫਿਰ ਵੀ ਸਤਿਗੁਰੂ ਜੀ ਦੀ ਪ੍ਰੇਰੀ ਹੋਈ ਮਾਇਆ ਕਰਕੇ, ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਪ੍ਰੇਰੀ ਹੋਈ ਭੁੱਖ ਕਰਕੇ ਭਾਈ ਮਰਦਾਨਾ ਜੀ ਅਣਜਾਣ ਹੋ ਜਾਂਦੇ ਹਨ।
ਇੱਥੇ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਕਹਿਣ ਲੱਗੇ, ਸਤਿਗੁਰੂ ਜੀ, ਇਸ ਪੱਥਰ ਦੇ ਨਾਲ ਸਾਡਾ ਕੀ ਹੋਵੇਗਾ, ਇਹਦੇ ਨਾਲ ਕਿਹੜਾ ਕੰਮ ਸਰੇਗਾ, ਕਿਉਂਕਿ ਇਸ ਦੇ ਬਦਲੇ ਕਿਸੇ ਨੇ ਸਾਨੂੰ ਕੁਝ ਨਹੀਂ ਦੇਣਾ ਹੈ।
ਹੋਏ ਦਾਮ ਨਿਜ ਪਾਸ ਜੇ, ਚਾਹੈ ਜੋ ਲੇਵਹਿ ਸੋਏ।
ਤੇ ਜੇਕਰ ਆਪਣੇ ਕੋਲ ਦਮੜਾ ਹੋਵੇ, ਧਨ ਹੋਵੇ, ਤੇ ਫਿਰ ਆਪਾਂ ਜੋ ਚਾਹੀਏ ਉਹ ਲੈ ਸਕਦੇ ਹਾਂ, ਜਿਸ ਵਸਤੂ ਦੀ ਲੋੜ ਹੋਵੇ ਉਹ ਪ੍ਰਾਪਤ ਹੋ ਸਕਦੀ ਹੈ। ਸਤਿਗੁਰੂ ਜੀ, ਇਸ ਪੱਥਰ ਦੇ ਨਾਲ ਆਪਣਾ ਕੀ ਕੰਮ ਸਰੇਗਾ, ਇਹਦੇ ਬਦਲੇ ਭਲਾ ਕੌਣ ਕੀ ਆਪਾਂ ਨੂੰ ਕੋਈ ਕੁਝ ਦੇ ਦੇਵੇਗਾ। ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਭਾਈ ਮਰਦਾਨਾ ਜੀ ਪੁੱਛ ਰਹੇ ਹਨ।
ਚੌਪਈ ਜਾਂ ਤੇ ਬਾਂਧੇ ਭੂਖ ਨ ਜਾਵਹਿ, ਜਬ ਲੋ ਹਾਥ ਆਹਾਰ ਨ ਆਵਹਿ।
ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਇਸ ਲਾਲ ਨੂੰ, ਇਸ ਪੱਥਰ ਨੂੰ ਆਪਣੇ ਪੱਲੇ ਦੇ ਨਾਲ ਬੰਨਣ ਦੇ ਨਾਲ ਮੇਰੀ ਭੁੱਖ ਦੂਰ ਨਹੀਂ ਹੋਣੀ। ਇਸ ਪੱਥਰ ਨੂੰ ਬੰਨ੍ਹ ਕਰਕੇ ਭੁੱਖ ਨਹੀਂ ਮਿਟਣੀ ਜਿੰਨਾ ਚਿਰ ਹੱਥ ਦੇ ਵਿੱਚ ਭੋਜਨ ਨਹੀਂ ਆਉਂਦਾ ਹੈ।
ਸ੍ਰੀ ਗੁਰ ਕਹੈ ਨਿਕਟ ਹੈ ਨਗਰੀ, ਤਹ ਕੀਮਤ ਇਸ ਹੋਏ ਉਜਰਗੀ।
ਧੰਨ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਇਸ ਲਾਲ ਨੂੰ ਆਪਣੇ ਪੱਲੇ ਦੇ ਨਾਲ ਬੰਨ੍ਹ ਲਵੋ ਤੇ ਅੱਗੇ ਥੋੜੀ ਦੂਰੀ ਤੇ ਹੀ ਨਗਰ ਹੈ, ਸ਼ਹਿਰ ਹੈ, ਉਸ ਸ਼ਹਿਰ ਦੇ ਵਿੱਚ ਜਾ ਕਰਕੇ ਇਸ ਲਾਲ ਦੀ ਕੀਮਤ ਪ੍ਰਗਟ ਹੋਵੇਗੀ ਤੇ ਤੁਹਾਨੂੰ ਇਸ ਲਾਲ ਦੀ ਕੀਮਤ ਬਾਰੇ ਪਤਾ ਲੱਗ ਜਾਵੇਗਾ। ਇਸ ਤਰ੍ਹਾਂ ਭਾਈ ਮਰਦਾਨਾ ਜੀ ਹੁਣ ਇਹ ਲਾਲ ਆਪਣੇ ਪੱਲੇ ਦੇ ਨਾਲ ਬੰਨ੍ਹਦੇ ਹਨ। ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਨਾਲ ਚੱਲ ਕਰਕੇ ਜਿਵੇਂ ਹੁਣ ਅੱਗੇ ਸ਼ਹਿਰ ਦੇ ਵਿੱਚ ਜਾਂਦੇ ਹਨ, ਜਿਵੇਂ ਸਤਿਗੁਰੂ ਗਰੀਬ ਨਵਾਜ਼ ਜੀ ਹੁਣ ਭਾਈ ਮਰਦਾਨੇ ਨੂੰ ਇਹ ਲਾਲ ਵੇਚਣ ਵਾਸਤੇ ਭੇਜਦੇ ਹਨ, ਜਿਵੇਂ ਫਿਰ ਅੱਗੇ ਸਾਲਸਰਾਏ ਜੌਹਰੀ ਦਾ ਪ੍ਰਸੰਗ ਆਉਂਦਾ ਹੈ, ਉਹ ਆਉਣ ਵਾਲੇ ਆਉਣ ਵਾਲੇ ਪ੍ਰਸੰਗਾਂ ਦੇ ਅੰਦਰ ਇਹ ਸਾਰਾ ਵਰਣਨ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ਼ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੇ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸਮੱਤ ਬਖਸ਼ਣ ਜੀ। ਸਤਿਗੁਰੂ ਅਤੇ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ।
ਸ੍ਰੀ ਗੁਰ ਕਹੈ ਨਿਕਟ ਹੈ ਨਗਰੀ, ਤਹ ਕੀਮਤ ਇਸ ਹੋਏ ਉਜਗਰੀ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ।
ਹੇ ਦਇਆਲ ਲਾਲ ਅਨਾਥ ਸਖੇ, ਦੀਨ ਦਰਦ ਨਿਵਾਰ।
ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ।
ਮੋਹਿ ਮਾਇਆ ਮਹਾ ਭਇਆ, ਨਾਨਕ ਪਾਰ ਉਤਾਰ।